ਪੂਰਨ ਜੀ, ਦਿਸ਼ਾਨ ਜੀ ਔਰ ਸਾਡੇ ਸਾਰੇ ਮੰਚ ਦੇ ਸਹਿਯੋਗੀ ਪ੍ਰਧਾਨ ਜੀ।
ਅੱਜ ਉਹ ਆਏ ਨਹੀਂ, ਬਾਕੀ ਨਹੀਂ ਆਏ ਜੀ।
ॐ इदगुं हविः प्रजननं मे अस्तु दशवेरगुं सर्वगणगुं स्वस्तये आत्मसनि प्रजासनि पशुसनि लोकसन्नभयसनि अग्निं प्रजं बहुलं मे करोत्वन्नं पयोरेतु अस्मासु दत्त्वा। ॐ स्वस्तये स्वस्ति न इन्द्रो वृद्धश्रवाः स्वस्ति नः पूषा विश्ववेदाः स्वस्ति नस्तार्क्ष्यो अरिष्टनेमि स्वस्ति नो बृहस्पतिर्दधातु। बृहस्वा मरुतः पृथिवीमातरः शुभं यानो विदधे भुजमयः अग्निदेवा मनवः सूरचक्षसो विश्वे नो देवा अवसङ्गमान्यहं भद्रं कर्णेभिः शृणुयाम देवा भद्रं पश्येमाक्षभिर्यजत्राः स्थिरैरङ्गैस्तुष्टुवागुं सस्तनूभिर्वसेमहि देवहितं यदायुः। शतमिन्नो शरदो वन्ति देवा यत्र नक्षत्रा जरसन्तनूनां पुत्रासो जतपितरो भवन्ति मानो मध्यारे घृतायुगं द्यौः अदितिद्यौरदितिरन्तरिक्षमदितिर्माता स पिता स पुत्रः विश्वे देवा यदितिः पञ्चजना यदिति जातमदितिर्यत्वं द्यौः शान्तिरन्तरिक्षगुं शान्तिः पृथिवी शान्तिरापः शान्तिरोषधयः शान्तिः वनस्पतयः शान्ति विश्वे शन्नः कुरु प्रजाभ्यो भयं नः पशुभ्यः सुशान्तिर्भवतु सर्वारिष्टशान्तिर्भवतु।
ਸੀਤਾ।
की गंगा बहाते चलो, प्रेम की गंगा बहाते चलो, सबको गले से लगाते चलो, प्रेम की गंगा बहाते चलो। साथी ईश्वर है रखवाला, प्यार के मोती प्रेम की गंगा तो सहारा। प्रेम की गंगा बहाते चलो, प्रेम की गंगा बहाते चलो, प्रेम की गंगा बहाते चलो, प्रेम की गंगा बहाते चलो,
ਧੰਨਵਾਦ ਕਰਨਗੇ ਸ਼੍ਰੀ ਸੁਰੇਸ਼ ਪ੍ਰੈਸ਼ਰ ਜੀ।
ਵਰਨਾ ਬਹੁਤ ਮੁਸ਼ਕਲ ਸੀ ਇਹ ਸਫ਼ਰ ਪੈਂਤੀ ਸਾਲ ਦਾ। ਇਸ ਦੇ ਵਿੱਚ ਮੇਰੇ ਸਹਿਯੋਗੀ ਸਾਰੇ ਮੇਰੇ ਸੀਨੀਅਰ ਮੈਂਬਰ ਸਹਿਬਾਨ, ਜਿਸ ਤਰ੍ਹਾਂ ਖੱਟ ਸਾਹਿਬ ਅੱਜ ਵਾਈਸ ਚੇਅਰਮੈਨ ਸਾਡੇ, ਬਹੁਤ ਮਸਰੂਫੀਅਤ ਹੁੰਦੀ ਹੈ ਇਹਨਾਂ ਦੀ, ਪਰ ਫਿਰ ਵੀ ਬਹੁਤ ਸੁਭਾਗਿਆ ਕਿ ਇਹਨਾਂ ਦਾ ਸਹਿਯੋਗ ਬਣਿਆ ਰਹਿੰਦਾ ਹੈ ਸਾਡੇ ਨਾਲ। ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ, ਸਾਡੇ ਡਾਇਰੈਕਟਰ ਸਾਹਿਬ ਸ਼ਰਮਾ ਜੀ, ਅਨਿਲ ਸ਼ਰਮਾ ਜੀ। ਮੇਰਾ ਕਹਿਣ ਦਾ ਮੰਤਵ ਹੈ ਕਿ ਸਾਰੇ ਹੀ ਸਾਡੇ ਛੋਟੇ ਤੋਂ ਲੈ ਕੇ ਵੱਡੇ ਸਾਰੇ ਹੀ ਸਹਿਯੋਗੀ ਜਿਹੜੇ ਆ, ਇਸ ਗੁਰੂ ਕਲਾ ਮੰਚ ਦੇ ਇੱਕ ਹਿੱਸਾ ਆ। ਅਸੀਂ ਅਸੀਂ ਪ੍ਰਭੂ ਦੇ ਭਗਤ ਆਪਣੇ ਆਪ ਨੂੰ ਸੇਵਕ ਸਮਝਦੇ ਹੋਏ ਲੋਕਾਂ ਨੂੰ ਸਮਰਪਣ ਕਰਦੇ ਹਾਂ ਇਸ ਰਾਮਲੀਲਾ ਰਾਤਰੀ ਦਾ। ਤੇ ਬੜਾ ਸੁਭਾਗਿਆ ਹੈ ਕਿ ਅੱਜ ਸਾਡੇ ਕੋਲ ਮੇਰੇ ਵੱਡੇ ਵੀਰ ਪੂਰਨ ਜੀ, ਜਿਹੜੇ ਸੀਨੀਅਰ ਅਸਿਸਟੈਂਟ ਨੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਸ਼ਾਹਕੋਟ ਦੇ ਵਿੱਚ, ਮੇਰੇ ਬੜੇ ਸਾਲਾਂ ਤੋਂ ਜੁੜੇ ਹੋਏ ਗੁਰੂ ਕਲਾ ਮੰਚ ਨਾਲ, ਆਪਣੇ ਬੇਟਿਆਂ ਦੇ ਨਾਲ ਹਰ ਸਾਲ ਇੱਥੇ ਪ੍ਰਭੂ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣ ਲਈ ਆਉਂਦੇ ਨੇ। ਤੇ ਇਸ ਦੇ ਨਾਲ ਤੀਜੀ ਪੀੜ੍ਹੀ ਦੇ ਵਿੱਚ ਕਪਾਨੀਆਂ ਪਰਿਵਾਰ ਦੇ ਨਾਲ ਮੇਰਾ ਇਹਨਾਂ ਦੇ ਫਾਦਰ ਸਾਹਿਬ ਤੋਂ ਲੈ ਕੇ ਬੌਬੀ ਕਪਾਨੀਆ ਤੋਂ ਲੈ ਕੇ ਹੁਣ ਈਸ਼ਵਰ ਤੇ ਜੈਦੇਵ ਕਪਾਨੀਆ, ਰਿਸ਼ੀਦੇਵ ਕਪਾਨੀਆ ਕਿ ਤੀਜੀ ਪੀੜ੍ਹੀ ਸਾਡੇ ਨਾਲ ਜੁੜੀ ਹੋਈ ਆ ਕਪਾਨੀਆ ਬੇਕਰ ਐਂਡ ਰੈਸਟੋਰੈਂਟ ਤੋਂ। ਮੇਰੇ ਛੋਟੇ ਵੀਰ ਰਜੇਸ਼ ਕਪਾਨੀਆ, ਜਿਹਨੂੰ ਅਸੀਂ ਬੌਬੀ ਕਪਾਨੀਆ ਕਹਿੰਦੇ ਆ, ਵਿਨੂ ਕਪਾਨੀਆ, ਸੰਜੇ ਕਪਾਨੀਆ ਜੀ, ਮੇਰਾ ਛੋਟਾ ਭਤੀਜਾ ਈਸ਼ਵਰ ਕਪਾਨੀਆ, ਕਪਾਨੀਆ ਬੇਕਰ ਐਂਡ ਰੈਸਟੋਰੈਂਟ ਤੋਂ, ਇਹ ਸਾਰੇ ਇੱਥੇ ਅੱਜ ਵਿਰਾਜਮਾਨ ਨੇ। ਇਹਨਾਂ ਨੂੰ ਜੀ ਆਇਆਂ ਆਖਦਾ ਤੇ ਸਾਰੀ ਕਮੇਟੀ ਵੱਲੋਂ ਸਮੇਂ ਦੀ ਕਮੀ ਕਰਕੇ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਆਉਣ ਤੇ। ਇਹਨਾਂ ਨੂੰ ਭੱਟ ਸਾਹਿਬ ਨੂੰ ਕਹਾਂਗੇ ਇਹਨਾਂ ਨੂੰ ਸਨਮਾਨਿਤ ਕਰਨ ਦੇ ਲਈ। ਅਸੀਂ ਦੋ ਮਿੰਟ ਦਾ ਸਮਾਂ ਹੋਰ ਲਵਾਂਗੇ।
ਔਰ ਉਹਨਾਂ ਤੋਂ ਬਾਅਦ ਸੰਜੇ ਕਪਾਨੀਆ ਜੀ, ਈਸ਼ਵਰ ਕਪਾਨੀਆ ਜੀ, ਉਹਨਾਂ ਤੋਂ ਬਾਅਦ ਸਾਡੇ ਵੱਡੇ ਵੀਰ ਪੂਰਨ ਜੀ, ਸੰਜੇ ਤੇ ਈਸ਼ਵਰ ਜੀ, ਤੁਸੀਂ ਨਾਲ ਚੱਲੋ। ਔਰ ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਕਿ ਸਾਡੇ ਮੰਚ ਦੇ ਮਹਾਸਚਿਵ ਸ਼੍ਰੀ ਮੁਕੇਸ਼ ਸ਼ਰਮਾ ਜੀ ਨੂੰ ਦੋ ਮਿੰਟ ਲਈ ਆਏ ਹੋਏ ਸਾਰਿਆਂ ਦਾ ਧੰਨਵਾਦ ਕਰਨਗੇ। ਤੇ ਮੁਕੇਸ਼ ਜੀ, ਇੱਧਰ ਆਓ।
ਅੱਜ ਸ਼੍ਰੀ ਗੁਰੂ ਕਲਾ ਮੰਚ ਰਜਿਸਟਰ ਰਾਤਰੀ ਰਾਮਲੀਲਾ ਦਾ ਦੂਸਰਾ ਦਿਨ ਹੈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਕਪਾਨੀਆਂ ਬੇਕਰਸ ਤੋਂ ਸਾਡੇ ਵਿੱਚ ਬਿਰਾਜਮਾਨ ਨੇ ਫੈਮਿਲੀ ਦੇ ਸਾਰੇ ਮੈਂਬਰ, ਉਹਨਾਂ ਦੇ ਨਾਲ ਸ਼੍ਰੀ ਪੂਰਨ ਚੰਦ ਜੀ, ਜਿਨ੍ਹਾਂ ਨੂੰ ਕਿ ਕਰੀ ਇਹ ਕਹੀਏ ਅਸਿਸਟੈਂਟ ਤਾਂ ਉਹਨਾਂ ਦੀ ਡੈਜ਼ਿਗਨੇਸ਼ਨ ਕਹਿ ਸਕਦੇ ਹਾਂ, ਪਰ ਜੇ ਕਹੀਏ ਜੇ ਐਸਡੀਐਮ ਸਾਹਿਬ ਤੱਕ ਦਾ ਜੇ ਕੋਈ ਕੰਮ ਹੋਵੇ, ਉਹ ਵੀ ਪੂਰਨ ਜੀ ਆਪ ਉੱਠ ਕੇ ਜਾ ਕੇ ਸਾਰੇ ਸ਼ਹਿਰ ਦੇ ਹਰਮਨ ਪਿਆਰੇ ਪੂਰਨ ਜੀ ਅੱਜ ਸਾਡੇ ਕੋਲ ਹਾਜ਼ਰ ਨੇ। ਉਹਨਾਂ ਦੇ ਦੋਨੋਂ ਬੱਚੇ ਵੀ ਸਾਡੇ ਨਾਲ ਹਾਜ਼ਰ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ। ਮੈਂ ਇੱਕ ਵਾਰੀ ਫੇਰ ਮੰਚ ਵੱਲੋਂ ਸਾਰੇ ਹੀ ਪਦਾਧਿਕਾਰੀ, ਅੱਜ ਦੇ ਕਲਾਕਾਰ ਤੇ ਪਬਲਿਕ ਜਿਹੜੇ ਸਾਡੇ ਕਲਾਕਾਰਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਹਾਜ਼ਰ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਕਲਾ ਮੰਚ ਤੇ ਇੱਥੇ ਪਹੁੰਚਿਆ ਆਏ ਤੇ ਮੈਂ ਸਾਰਿਆਂ ਦਾ, ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹਰੇਕ ਸਾਲ ਬੜੀ ਧੂਮਧਾਮ ਦੇ ਨਾਲ ਤੇ ਬੜੇ ਐਨ ਦਿਲੋਂ ਸਾਰਿਆਂ ਦੇ ਨਾਲ ਬਹੁਤ ਅੱਛੀ ਤਰ੍ਹਾਂ ਮਨਾਉਂਦੇ ਹੈਗੇ ਆ।
ਸੀਤਾਰਾਮ, ਦੋ ਮਿੰਟ।
ਤੇ ਮੈਂ ਰਾਮ ਜੀ ਕੋ ਇਹੀ ਦਰਖਾਸਤ ਕਰਾਂਗਾ, ਸ਼੍ਰੀ ਰਾਮ ਜੀ ਕੋ, ਹਰੇਕ ਸਾਲ ਇੱਦਾਂ ਹੀ ਧੂਮਧਾਮ ਦੇ ਨਾਲ ਤੇ ਮਨਾਉਂਦੇ ਰਹਿਣ। ਜੈ ਸ਼੍ਰੀ ਰਾਮ।
ਮੈਂ ਬਰਜੇਸ਼ ਕਪਾਨੀਆ, ਕਪਾਨੀਆ ਬੇਕਰ ਤੋਂ।
ਜੀ।
ਜੋ ਗੁਰੂ ਕਲਾ ਮੰਚ ਨੇ ਅੱਜ ਇੱਜ਼ਤ ਬਖਸ਼ੀ ਆ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੇ ਪਰਬ ਦੀਆਂ ਔਰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ।
ਜੀ।
ਅੱਜ ਦੇ ਸਮਾਗਮ ਦੇ ਵਿੱਚ ਆਏ ਮੁੱਖ ਮਹਿਮਾਨਾਂ ਨੂੰ ਸਾਰੇ ਕਮੇਟੀ ਮੈਂਬਰਾਂ ਵੱਲੋਂ ਹਾਰਦਿਕ ਸਵਾਗਤ ਕਰਦਾ, ਜੀ ਆਇਆਂ ਆਖਦਾ।
ਈਸ਼ਵਰ ਅੱਗੇ, ਪ੍ਰਭੂ ਰਾਮ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੇਕ ਆਤਮਾਵਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਹ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਸਾਡੇ ਗੁਰੂ ਘਰ ਦੇ ਨਾਲ ਜੁੜੇ ਰਹਿਣ। ਇਸੇ ਤਰ੍ਹਾਂ ਹੀ ਸਾਰੇ ਸਹੀ ਸ਼ਹਿਰ ਦੇ ਸਹਿਯੋਗ ਦੇ ਨਾਲ ਹੀ ਅਸੀਂ ਜਿਹੜੀ ਇਹ ਰਾਮਲੀਲਾ ਕਰਦੇ ਹਾਂ ਔਰ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਇੱਥੇ ਸੇਵਾ ਕਰੋ ਤਾਂ ਕਿ ਅਸੀਂ ਲੋਕਾਂ ਨੂੰ ਚੰਗੇ ਸੰਸਕਾਰ ਦੇ ਸਕੀਏ ਜੋ ਸਾਨੂੰ ਈਸ਼ਵਰ ਨੇ ਸਦੀਆਂ ਤੋਂ ਦਿੱਤੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ
ਜੈ ਸ਼੍ਰੀ ਰਾਮ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਇਹ ਰਮਾਇਣ ਦੀ ਲੀਲਾ ਪੈਂਤੀ ਸਾਲ ਤੋਂ ਅਸੀਂ ਨਕੋਦਰ ਵਾਸੀਆਂ ਦੇ ਚਰਨਾਂ 'ਚ ਪੇਸ਼ ਕਰਦੇ ਹਾਂ। ਸਾਡੇ ਚੇਅਰਮੈਨ ਖੱਟਰ ਸਾਹਿਬ, ਪ੍ਰਧਾਨ ਪਰਾਸ਼ਰ ਸਾਹਿਬ ਜੀ, ਰਕੇਸ਼ ਜੀ, ਸਾਰੇ ਭਰਾ ਰਲ ਮਿਲ ਕੇ ਸ਼੍ਰੀ ਰਾਮ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਦੀਵਾਲੀ ਦੀ ਵੀ ਵਧਾਈ, ਦੁਸਹਿਰੇ ਦੀ ਵੀ ਵਧਾਈ। ਬੋਲ ਸਿਆਪਤੀ ਰਾਮਚੰਦਰ ਕੀ ਜੈ।
ਮਹਾਰਾਜ ਕੀ
ਜਿਹੜੀ ਸਾਨੂੰ ਸਿੱਖਿਆ ਮਿਲਦੀ ਉਹ ਇੱਥੋਂ ਲੈ ਕੇ ਜਾਣੀ ਆ, ਕਿਉਂਕਿ ਆਪਾਂ ਨੂੰ ਲੱਗਦਾ ਕਿ ਇਹ ਪੈਂਤੀ ਸਾਲ ਤੋਂ ਸ਼ਾਇਦ ਇੱਕ ਹੀ ਜਿਹੜਾ ਕਾਰਜਕ੍ਰਮ ਚੱਲਦਾ ਆ ਰਿਹਾ, ਪਰ ਲੇਕਿਨ ਮੈਂ ਕੱਲ੍ਹ ਵੀ ਕਿਹਾ ਸੀ ਤੇ ਅੱਜ ਫਿਰ ਉਸ ਗੱਲ ਨੂੰ ਦੁਹਰਾਉਂਦਾ ਕਿ ਪੈਂਤੀ ਸਾਲ ਦੇ ਦ੍ਰਿਸ਼ ਦੇ ਵਿੱਚ ਰੱਖਣਾ ਸਾਰਿਆਂ ਦਾ ਜਿਹੜਾ ਤੁਹਾਡੇ ਦਾ ਟੈਸਟ ਵੀ ਲਿਆ ਕਰਦਾ ਤੇ ਨਾਲ ਤੁਹਾਨੂੰ ਰਮਾਨ ਜੀ ਨਾਲ ਜੁੜੇ ਵੀ ਰੱਖਣਾ। ਸੋ ਜਿਹੜਾ ਸਾਡਾ ਅਗਲਾ ਦ੍ਰਿਸ਼।
आदर सहित लेकर आइए। सेवक आपको प्रणाम करता है भगवान।
ਚਰਨਜੀਵ ਰਹੋ ਰਾਜਨ, ਕਲਿਆਣ ਹੋ। कैसे हो राजन?
आपकी दया से राज्य में चारों ओर मंगल ही मंगल है। आप बतलाइए, आज आपने मेरी कुटिया को कैसे पवित्र किया? आपकी पहेलियां मेरी समझ में नहीं आती। जो कहना है स्पष्ट कहिए।
हे राजन, तुम जानते हो हम सन्यासी लोग
वो मांगिए। मेरा कर्तव्य है पहला ऋषि की आन की रक्षा करूंगा, प्राण देकर भी ऋषि की मान की रक्षा।
नहीं राजन, विश्वास नहीं आता।
मैं रघुकुल की सौगंध खाकर कहता हूं।
अब तो आप सच बतलाइए, मैं जीवित नहीं रह पाऊंगा। मुनिवर, मैं स्वयं चलकर उन राक्षसों का वध करूंगा।
हम विनती कर रहे हैं और तुम डर रहे हो। ठीक है, हमारा कोई जोर नहीं है, हम जवाब नहीं दे सकते।
हे ऋषिराज, हे मुनिवर, क्षमा।
आज तूने रघुकुल की जान और तूने की शान को मिट्टी में मिला दिया। अपने बेटों को अपने पास रख, मैं जा रहा हूँ।
विराजिए ऋषिराज, मैं स्वयं दशरथ को समझाता हूँ।
गुरुदेव,
अयोध्या नरेश, आप सोचिए, आप रघुकुल की सौगंध खा चुके हैं। ये समय मुंह में पड़ने का नहीं है।
और लक्ष्मण आओ। हे मुनिवर, तुम्हें अर्पण है मेरी उम्र भर की जो कमाई है, बड़ी मुश्किल से ईश्वर ने शक्ल इनकी दिखाई है। लिया है हाथ में जो हाथ, इनका मान भी रखना। दया करके प्रभु इनका ध्यान भी रखना।
निश्चिंत रहो राजन, कल्याण हो। आओ बेटा, छोड़ कर राम सारे कुछ जनों के वास्ते और कुछ करो काम भी ऋषि जनों के वास्ते।
गुरुदेव, ये कौन सा स्थान है?
राम, देववन भयंकर राक्षसों का निवास स्थान है, जहाँ पे ताड़का नामक एक राक्षसी रहती है। ऋषियों के।
जीवन से खिलवाड़ करना और उनकी तपस्या भंग करना, ये वही ताड़का राक्षसी है। तुम धनुष बाण संभालो राम।
जैसी आज्ञा गुरुदेव।
ਨਾਲ ਸਾਡਾ ਵੱਡਾ ਵੀਰ ਸੁਰਜੀਤ ਸਿੰਘ ਹੀਰ ਜੀ VISHAV BHARAT TV ਤੋਂ ਬੜਾ ਬੜਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਔਰ ਏਕਤਾ ਲਹਿਰ ਟੀਮ, ਏਕਤਾ ਲਹਿਰ ਨਿਊਜ਼ ਦੀ ਪੂਰੀ ਟੀਮ, ਸ੍ਰੀ ਸੰਜੂ ਭਾਟੀਆ ਜੀ ਅਤੇ ਹੋਰ ਸਾਡੇ ਸਾਰੇ ਜਿੰਨੇ ਵੀ ਪ੍ਰੈਸ ਦੇ ਸਾਥੀ ਆ, ਮੰਚ ਦੀ ਤਰਫ ਤੋਂ ਬੜਾ ਬੜਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ ਤੇ ਉਹਦੇ।